ਸਸ਼ਕਲ ਕਲਿਆਣ ਟੀਵੀ ਪੰਜਾਬ ਦੇਖ ਰੂ ਤੁਸੀਂ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਵਿਖੇ ਆਯੁਰਵੈਦਿਕ ਡਾਕਟਰਾਂ ਦੇ ਲਈ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਦੱਸ ਜਿਏ ਕਿ ਇੱਥੇ ਬੀਐਮਐਸ ਆਯੁਰਵੈਦਿਕ ਡਾਕਟਰਾਂ ਤੇ ਪ੍ਰੈਕਟਿਸ਼ਨਰਸ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਤੇ ਗਿਆਨ ਭਰਪੂਰ ਸੈਮੀਨਾਰ ਦਾ ਆਯੋਜਨ ਹੁੰਦਾ ਇਸ ਸੈਮੀਨਾਰ ਦਾ ਮੁੱਖ ਉਦੇਸ਼ ਇਹ ਡਾਕਟਰਾਂ ਨੂੰ ਉਹਨਾਂ ਦੇ ਪੇਸ਼ੇਵਰ ਅਧਿਕਾਰਾਂ ਤੇ ਨਾਲੇ ਮਰੀਜ਼ਾਂ ਦੇ ਹੱਕਾਂ ਬਾਰੇ ਜਾਗਰੂਕ ਕਰਨਾ ਹੈ ਤਾ ਜੋ ਵਰਤਮਾਨ ਦੇ ਵਿੱਚ ਇਸ ਨੂੰ ਲੈ ਕੇ ਸਹੂਲਤ ਹੋ ਸਕੇ। ਇਸ ਸੈਮੀਨਾਰ ਦੇ ਵਿੱਚ ਡਾਕਟਰ राजीव ਮਹਿਤਾ ਮੈਡੀਕਲ ਅਫਸਰ ਆਯੁਰਵੈਦਿਕ ਪੰਜਾਬ ਸਰਕਾਰ ਨੇ ਸ਼ਿਰਕਤ ਕੀਤੀ ਹੈ। ਉਹਨਾਂ ਨੇ ਸੈਮੀਨਾਰ ਦੇ ਵਿੱਚ حاضر ਸਮੂਹ ਡਾਕਟਰ ਨੂੰ ਸੰਬੋਧਨ ਕਰਦੇ ਆ ਡਾਕਟਰਾਂ ਦੇ ਅਧਿਕਾਰਾਂ ਤੇ ਜ਼ਿੰਮੇਵਾਰੀਆਂ ਬਾਰੇ ਡੂੰਘਾਈ ਦੇਣਾ ਚਾਹਨਾ ਪਾਇਆ। ਉਹਨਾਂ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਡਾਕਟਰ ਕਾਨੂੰਨੀ ਧਾਇਰੇ ਦੇ ਵਿੱਚ ਰਹਦੇ ਹੋ ਆਪਣੇ ਕੰਮ ਨੂੰ ਨਿਭਾ ਸਕਦੇ ਨੇ ਤੇ ਆਪਣੇ ਆਪ ਨੂੰ ਕਿਸੇ ਵੀ ਅਨਸੁਖਾਂ ਵੀ ਸਥਿਤੀ ਤੋਂ ਵੀ ਬਚਾ ਸਕਦੇ ਨੇ। ਇਸ ਦੇ ਨਾਲ ਹੀ ਡਾਕਟਰ ਮਹਿਤਾ ਨੇ ਮਰੀਜ਼ਾਂ ਦੇ ਹੱਕਾਂ ਬਾਰੇ ਵਿਸ਼ੇਸ਼ ਤੌਰ ਤੇ ਜਾਣਕਾਰੀ ਦਿੱਤੀ ਹੈ। ਇਸ ਮੌਕੇ ਸਮਾਜ ਸੇਵੀ ਹਰੀ ਓਮ ਠਾਕੁਰ ਵੀ ਮੌਜੂਦ ਸਨ ਜਿਨ੍ਹਾਂ ਨੇ ਸੈਮੀਨਾਰ ਦੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਸ ਸੈਮੀਨਾਰ ਸਮਾਜ ਲਈ ਬੜਾ ਹੀ ਲਾਹੇਵੰਦ ਹੈ ਤੇ ਇਹ ਸੈਮੀਨਾਰ ਆਯੁਰਵੈਦਿਕ ਪ੍ਰੈਕਟਿਸ਼ਨਰਸ ਦੇ ਲਈ ਉੱਤਮ ਪਲੇਟਫਾਰਮ ਸਾਬਤ ਹੋਇਆ ਜਿੱਥੇ ਉਹਨਾਂ ਨੂੰ ਨਾ ਸਿਰਫ ਆਪਣੇ ਪੇਸ਼ੇ ਦੀ ਬਿਹਤਰੀ ਲਈ ਕਾਨੂੰਨੀ ਜ਼ਰੂਰੀ ਤੇ ਨੈਤਿਕ ਜਾਣਕਾਰੀ ਮਿਲੀ ਬਲਕਿ ਆਪਸ ਦੇ ਵਿੱਚ ਤਜਰਬੇ ਸਾਂਝੇ ਕਰਨ ਦਾ ਵੀ ਮੌਕਾ ਮਿਲਿਆ ਮੈਂ ਬਹੁਤ ਸਾਰੀ ਬਾਲੇ ਦਿੱਕੀ ਕਰਨਾ ਚਾਹਾਂਗਾ ਜਦ ਸਿੰਘ ਮਨੋ ਭਰਾਦਰ ਮਾਈਸੇਲ ਫਰੀਮ ਠਾਕੁਰ ਮੈਨੂੰ ਇਸ ਸੈਮੀਨਾਰ ਦੇ ਵਿੱਚ ਅੱਜ ਐਜ਼ ਅ ਗੈਸਟ ਅਨਵਾਈਟ ਕੀਤਾ ਗਿਆ ਸੀ ਸਾਡੀ ਐਨਜੀਓ ਕਰਕੇ ਜਸਟਿਸ ਫਾਰ 올 ਆਰਗੇਨਾਈਜੇਸ਼ਨ ਔਰ ਇੱਥੇ ਕੁਝ ਸਮੇਂ ਦੇ ਹੀ ਸੈਮੀਨਾਰ ਤੋਂ ਇੱਕ ਡਾਕਟਰ ਅਤੇ ਇੱਕ ਮਰੀਜ਼ ਦੇ ਰਿਸ਼ਤੇ ਬਾਰੇ ਡਾਕਟਰਸ ਦੇ ਰਾਈਟ ਬਾਰੇ ਮਰੀਜ਼ ਦੇ ਰਾਈਟਸ ਬਾਰੇ ਬਹੁਤ ਅੱਛੀ ਨੌਲੇਜ ਜਿਨਨੇ ਬੀਐਮਐਸ ਆਯੂਵੇਦਾ ਨਾਲ ਜੁੜੇ ਹੋਏ ਡਾਕਟਰਸ ਐ ਉਹਨਾਂ ਨੂੰ ਡਾਕਟਰ ਰਾਜੀਵ ਜੀ ਨੇ ਰਾਜੀ ਮਹਿਤਾ ਜੀ ਚੰਡੀਗੜ੍ਹ ਤੋਂ ਜਿਹੜੇ ਕਿ ਲੀਗਲ ਐਸਪੈਕਟ ਤੋਂ ਬੋਲੇ ਔਰ ਬੜੀ ਅੱਛੀ ਜਾਣਕਾਰੀ ਦਿੱਤੀ ਕਿ ਅਗਰ ਐਮਰਜੈਂਸੀ ਦੇ ਵਿੱਚ ਮਰੀਜ਼ ਕਿਸੇ ਵੀ ਡਾਕਟਰ ਕੋਲ ਜਾਂਦਾ ਹੈ ਉਹਦੇ ਕੋਲ ਭਾਵੇਂ ਪੈਸੇ ਨਹੀਂ ਹੈ ਉਹ ਡਾਕਟਰ ਨੂੰ ਡਿਨਾਈ ਨਹੀਂ ਕਰ ਸਕਦਾ ਅਗਰ ਉਸ ਦਾ ਸੀਰੀਅਸ ਇੰਜਰੀਜ਼ ਹੈ ਉਹ ਟ੍ਰੀਟਮੈਂਟ ਕਰਨ ਦੇ ਕੈਪੇਬਲ ਨਹੀਂ ਹੈ ਤਾਂ ਉਹ ਡਾਕਟਰ ਖੁਦ ਉਹ ਉਸ ਜਗ੍ਹਾ ਤੱਕ ਪਹੁੰਚਦਾ ਕਰੇਗਾ ਜਿੱਥੇ ਉਸ ਨੂੰ ਇਲਾਜ ਮਿਲ ਸਕੇ ਔਰ ਉਹਦੇ ਲਈ ਅਗਰ ਡਾਕਟਰ ਸਾਹਿਬ ਨੂੰ ਆਪਣੇ ਕੋਲੋਂ ਕੋਈ ਐਮਰਜੈਂਸੀ ਦੇ ਜਾਂ ਫਰਸਟ ایڈ ਦੇ ਐਕਸਪੈਂਸਸ ਵੀ ਕਰਨੇ ਪੈਣਗੇ ਤਾਂ ਆਪਣੇ ਵੱਲੋਂ ਕਰਨਗੇ ਬਹੁਤ ਅੱਛੀ ਜਾਣਕਾਰੀ ਇਸ ਚੀਜ਼ ਦੀ ਮਿਲੀ ਭਾਵੇਂ ਉਹ ਐਕਸੀਡੈਂਟ ਕੇਸ ਹੈ ਭਾਵੇਂ ਉਹ ਲੜਾਈ ਦਾ ਕੇਸ ਹੈ ਸਭ ਤੋਂ ਪਹਿਲਾਂ ਡਾਕਟਰਸ ਸੀਰੀਅਸ ਪੇਸ਼ੈਂਟ ਨੂੰ ਅਟੈਂਡ ਕਰਨਗੇ ਕਈ ਵਾਰੀ ਬੀਐਮਐਸ ਡਾਕਟਰ ਹੈ ਜਿਹੜੇ ਜਾਂ ਹੋਰ ਡਾਕਟਰ ਹੈ ਜਿਹੜੇ ਕਿ ਕਲੀਨਿਕ ਖੋਲੇ ਵੇ ਪ੍ਰਾਈਵੇਟ ਉਹ ਡਰ ਜਾਂਦੇ ਆ ਵੀ ਅਸੀਂ ਇਸ ਕੇਸ ਨੂੰ ਹੱਥ ਨਹੀਂ ਪਾਣਾ ਸਾਡੇ ਕੋਲ ਸ਼ਾਇਦ ਰਾਈਟ ਨਹੀਂ ਪਰ ਉਹਨਾਂ ਨੇ ਕਲੀਅਰ ਕੀਤਾ ਕਿ ਸੈਂਟਰ ਗਵਰਨਮੈਂਟ ਔਰ ਪੰਜਾਬ ਗਵਰਨਮੈਂਟ ਦੀਆਂ ਕਲੀਅਰ ਕਟ ਡਾਇਰੈਕਸ਼ਨਸ ਹੈ ਕਿ ਮਰੀਜ਼ ਕਿਸੇ ਤਰ੍ਹਾਂ ਦਾ ਵੀ ਹੋਵੇ ਉਸ ਨੂੰ ਸਭ ਤੋਂ ਪਹਿਲਾਂ ਫਰਸਟ ایڈ ਫ੍ਰੀ ਦੇਣੀ ਹੈ ਅਗਰ ਉਸ ਕੋਲ ਪੈਸੇ ਨਹੀਂ ਤੇ ਉਹਨੂੰ ਉਸ ਜਗ੍ਹਾ ਤੱਕ ਪਹੁੰਚਦੇ ਕਰਨਾ ਜਿੱਥੇ ਉਹਦੀ ਜ਼ਿੰਦਗੀ ਬਚ ਸਕੇ ਕੀ ਨਾਮ ਤੇ ਕੀ ਕਰਨ ਚਾਹੁੰਦਾ ਹੈ ਜੀ ਮੈਂ ਡਾਕਟਰ ਰਾਜੀਵ ਮਹਿਤਾ ਆਯੁਰਵੈਦਿਕ ਮੈਡੀਕਲ ਅਫਸਰ ਪੰਜਾਬ ਸਰਕਾਰ ਤੇ ਨੈਸ਼ਨਲ ਕਮਿਸ਼ਨ ਫਾਰ ਇੰਡੀਅਨ ਸਿਸਟਮ ਮੈਡੀਸਨ ਦੀ ਐਕਸਪਰਟ ਕਮੇਟੀ ਦਾ ਮੈਂਬਰ ਵੀ ਹੈ ਜਿਹੜਾ ਆਯੂਰ ਨਿਰੋਪਣ ਪ੍ਰੋਗਰਾਮ ਇੱਥੇ ਬਠਿੰਡੇ ਦੀ ਧਰਤੀ ਤੇ ਕੀਤਾ ਗਿਆ ਹੈ ਇਹ ਸਾਡੇ ਪੈਟੀਸ਼ਨਰ ਵਾਸਤੇ ਔਰ ਲੋਕਾਂ ਵਾਸਤੇ ਦੋਨਾਂ ਵਾਸਤੇ ਲਾਹੇਵੰਦ ਹੈ ਪ੍ਰੈਕਟਿਸ਼ਨਰ ਵਾਸਤੇ ਇਸ ਕਰਕੇ ਪ੍ਰੈਕਟਿਸ਼ਨਰ ਮਤਲਬ ਜਿਹੜੇ ਵੀ ਲੋਗ ਐਸ ਡਾਕਟਰ ਪ੍ਰੈਕਟਿਸ ਕਰਦੇ ਆ ਜਾਂ ਕਿਸੇ ਕਾਲਜ ਪੜ੍ਹਾਉਂਦੇ ਆ ਜਾਂ ਕਿਸੇ ਗਵਰਨਮੈਂਟ ਇੰਸਟੀਚਿਊਟਸ ਕੰਮ ਕਰਦੇ ਆ ਤਾਂ ਉਹਨਾਂ ਵਾਸਤੇ ਇਸ ਕਰਕੇ ਲਾਇਆ ਜਾਂਦਾ ਕਿ ਨਵੀਂ ਆਯੁਰਵੇਦ ਦੀ ਜੋ ਵੀ ਜਾਣਕਾਰੀ ਹੈ ਅਪਡੇਸ਼ਨ ਹੈ ਜਾਂ ਪ੍ਰਾਣੀ ਜਿਹੜੀ ਨੌਲੇਜ ਸਾਡੇ ਗ੍ਰੰਥਾਂ ਚ ਪਈ ਹੈ ਉਹਨੂੰ ਪ੍ਰੈਕਟਿਸ਼ਨਰ ਦੇ ਸਾਹਮਣੇ ਲਿਆਉਣ ਵਾਸਤੇ ਉਹਨੂੰ ਦਾ ਗਿਆਨ ਹੋ ਸਕੇ ਇਸ ਕਰਕੇ ਬੈਨੀਫੀਸ਼ੀਅਰ ਹੈ ਤੇ ਲੋਕਾਂ ਵਾਸਤੇ ਇਸ ਕਰਕੇ ਕਿ ਉਸ ਗਿਆਨ ਦਾ ਉਪਯੋਗ ਕਿਉਂਕਿ ਜਿਹੜੀ ਵੀ ਕੋਈ ਨਵੀਂ ਚੀਜ਼ ਉਹ ਸਿੱਖਣਗੇ ਜਿਹੜੀ ਵੀ ਕੋਈ ਨਵੀਂ ਚੀਜ਼ ਪਤਾ ਲੱਗੇਗੀ ਉਹ ਜਿਹੜੀ ਸਾਡੇ ਸਮਾਜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਅਲਾਮਤਾਂ ਜਾਂ ਤਾਂ ਅਲਾਮਤਾਂ ਜਾਂ ਫਿਰ ਜਿਹੜਾ ਤੰਦਰੁਸਤ ਵਿਅਕਤੀ ਹੈ ਉਹਨੂੰ ਤੰਦਰੁਸਤ ਕਿਵੇਂ ਰੱਖਿਆ ਜਾ ਸਕਦਾ ਹੈ ਕਿਹੜੀ-ਕਿਹੜੀ ਸਾਡੇ ਘਰਾਂ 'ਚ ਮਸਾਲੇ ਆ ਕਿਹੜੀ-ਕਿਹੜੀ ਦਵਾਈਆਂ ਆ ਜਿਹਦੇ ਨਾਲ ਉਹ ਸਿਰਫ ਇਹ ਨਹੀਂ ਕਿ ਬਿਮਾਰੀ ਨੂੰ ਦੂਰ ਕਰਨਾ ਪਰ ਉਹ ਜੇ ਤੰਦਰੁਸਤ ਤੰਦਰੁਸਤੀ ਰਹਿ ਸਕੇ ਔਰ ਜੇ ਕਿਸੇ ਨੂੰ ਕੋਈ ਬਿਮਾਰੀ ਹੋ ਗਈ ਹੈ ਤਾਂ ਕਿਹੜੀ ਕਿਹੜੀ ਨਵੀਂ ਨੌਲੇਜ ਹੈ ਕਿਹੜਾ ਕਿਹੜਾ ਨਵਾਂ ਗਿਆਨ ਹੈ ਜਿਸ ਦੇ ਨਾਲ ਬੜੀ ਛੇਤੀ ਬੜੀ ਤੇਜ਼ੀ ਨਾਲ ਉਹਨੂੰ ਠੀਕ ਕੀਤਾ ਜਾ ਸਕਦਾ ਹੈ ਉਸ ਤਰ੍ਹਾਂ ਦੀ ਨੌਲੇਜ ਮਿਲੇਗੀ ਤਾਂ ਪ੍ਰੈਕਟਿਸ਼ਨਰ ਵਾਸਤੇ ਵੀ ਔਰ ਲੋਕਾਂ ਵਾਸਤੇ ਵੀ ਦੋਨਾਂ ਵਾਸਤੇ ਇਹ ਲਾਇਵਨ ਸਾਬਿਤ ਹੋਣੀ ਹੈ ਯਾਰ ਦੂਜੀ ਗੱਲ ਕਿਉਂਕਿ NCISM ਵੱਲੋਂ ਕ੍ਰੈਡਿਟ ਪੁਆਇੰਟ ਦਾ ਸਿਸਟਮ ਸ਼ੁਰੂ ਹੋਇਆ ਹੈ ਉਹਦੇ ਵਿੱਚ ਇਹ ਹੈ ਕਿ ਜੋ ਵੀ ਪ੍ਰੈਕਟਿਸ਼ਨਰ ਜਦੋਂ 5 ਸਾਲ ਬਾਅਦ ਰਜਿਸਟ੍ਰੇਸ਼ਨ ਦੀ ਰੀਨਿਊਅਲ ਹੋਣੀ ਹੈ ਤਾਂ ਉਹਨੂੰ 50 ਕ੍ਰੈਡਿਟ ਪੁਆਇੰਟ ਉਹ ਜ਼ਰੂਰੀ ਹੈ ਤੇ ACME ਦੇ 10 ਕ੍ਰੈਡਿਟ ਪੁਆਇੰਟ ਹਰ ਸਾਲ 10 ਕ੍ਰੈਡਿਟ ਪੁਆਇੰਟ ਲੈਣੇ ਦਾ 5 ਸਾਲਾਂ ਚ 50 ਕਰਨੇ ਦਾ ਇਹ ਕ੍ਰੈਡਿਟ ਪੁਆਇੰਟ ਵਾਸਤੇ ਵੀ ਇਹਨਾਂ ਨੇ ਅਪਰੂਵ ਕਰਾਈ ਅਸੀਮੀ ਤਾਂ ਪੈਟਿਸ਼ਨਰ ਨੂੰ ਡਬਲ ਬੈਨੀਫਿਟ ਹੈ ਕਿ ਇੱਕ ਤਾਂ ਉਹਨਾਂ ਨੂੰ ਨੌਲੇਜ ਮਿਲੇਗੀ ਦੂਜਾ ਜਿਹੜਾ ਹੈਗਾ ਉਹਨਾਂ ਨੂੰ ਕ੍ਰੈਡਿਟ ਪੁਆਇੰਟ ਵੀ ਮਿਲਣਗੇ ਜਿਸ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਰੀਨਿਊਲ ਹੈ ਉਹ ਸੌਖੀ ਹੋ ਸਕੇਗੀ ਆ ਸਰ ਇਹੋ ਖਾਮਰੀਜ ਜਿਹਨੇ ਮਰੀਜ਼ ਕੋਲੇ ਪੈਸੇ ਨਹੀਂ ਹੁੰਦੇ ਕਈ ਵਾਰੀ ਜਾਂ ਡਾਕਟਰ العلاਜ ਨੂੰ ਮਨਾ ਕਰਦੇ ਗਾਈਡਲਾਈਨਸ ਕਹਿੰਦੀਆਂ ਕੀ ਹੈ ਕਿਸ ਤਰ੍ਹਾਂ ਦਾ ਜਿਹੜੀ ਐਮਰਜੈਂਸੀ ਜ ਹੈ ਉਹ ਜਿਹੜਾ ਡਾਕਟਰ ਕੋਲ ਜਿੰਨਾ ਕਿ ਮੈਂ ਜਾਣਦਾ ਉਹਦੇ ਕੋਲੇ ਅਧਿਕਾਰ ਨਹੀਂ ਹੈਗਾ ਕਿ ਉਹ ਕਿਸੇ ਜਿਹੜਾ ਮਰੀਜ਼ ਹੈ ਉਹਨੂੰ ਮਨਾ ਕਰ ਸਕੇ ਕਿ ਮੈਂ ਉਹਦੀ ਟ੍ਰੀਟਮੈਂਟ ਨਹੀਂ ਕਰਾਂਗਾ ਜਦੋਂ ਐਮਰਜੈਂਸੀ ਕੰਡੀਸ਼ਨ ਚ ਹੈ ਯੈਸ ਜਦੋਂ ਰੁਟੀਨ ਚ ਕੋਈ ਮਰੀਜ਼ ਆਂਦਾ ਹੈ ਆਪੀਡੀ ਦੇ ਵਿੱਚ ਕੋਈ ਮਰੀਜ਼ ਆਂਦਾ ਹੈ ਉਹਨੇ ਰੁਟੀਨ ਚ ਦਵਾਈ ਲੈਣੀ ਹੈ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਨਹੀਂ ਹੈ ਤਾਂ ਡਾਕਟਰ ਕੋਲ ਅਧਿਕਾਰ ਹੈ ਕਿਉਂ ਮਰੀਜ਼ ਨੂੰ ਆਪਣੀ ਮਰਜ਼ੀ ਨਾਲ ਉਹ ਦਵਾਈ ਇਲਾਜ ਕਰਨਾ ਚਾਵੇ ਜਾਂ ਨਹੀਂ ਕਰਨਾ ਚਾਵੇ ਦੋਨੇ ਅਧਿਕਾਰ ਉਹਦੇ ਕੋਲ ਹੈਗੇ। ਤੇ ਜਿਹੜਾ ਤੋਂ ਲਾਜ਼ਮੀ ਹੋ ਜਾਏਗਾ ਉਹ ਰੈਫਰ ਕਰਨਾ ਪਾਇਆ ਜਾਂਦਾ। ਉਹਦੇ ਵਾਸਤੇ ਕੀ ਅਧਿਕਾਰ ਹੋਰ ਸੋ ਰੈਫਰ ਕਰ ਸਕਦਾ ਜੀ ਉਹ ਉਹਦੇ ਕੋਲ ਅਧਿਕਾਰ ਹੈਗਾ ਕਿ ਜੇ ਉਹਦੇ ਕੋਲ ਇਸ ਤਰ੍ਹਾਂ ਦਾ ਹੈਗਾ ਕਿ ਉਹ ਉਹਨੂੰ ਟਰੀਟ ਨਹੀਂ ਕਰ ਪਾਰਾ ਜਾਂ ਉਸ ਤਰ੍ਹਾਂ ਦੀ ਫੈਸਿਲਿਟੀ ਉਹਦੇ ਕੋਲ ਨਹੀਂ ਆ। ਯਾ ਉਹ ਕਿਸੇ ਪਾਰਟਿਕੂਲਰ ਜਿਹੜੀ ਸਪੈਸ਼ੈਲਟੀ ਹੈ ਯੂ ਸੁਪਰ ਸਪੈਸ਼ੈਲਟੀ ਉਹਦਾ ਜਾਣਕਾਰ ਨਹੀਂ ਹੈ ਔਰ ਉਹਨੂੰ ਲੱਗਦਾ ਹੈ ਕਿ ਜਾਣਕਾਰ ਦੀ ਉਹਦੇ ਵਾਸਤੇ ਸੁਪਰ ਸਪੈਸ਼ੈਲਟੀ ਦੀ ਯਾ ਸਪੈਸ਼ਲਿਸਟ ਦੀ ਜ਼ਰੂਰਤ ਹੈ ਤਾਂ ਉਹਦੇ ਕੋਲ ਰੈਫਰ ਕਰ ਸਕਦਾ ਹੈ ਪੇਸ਼ੈਂਟ ਇਸ ਸਪੈਸ਼ਲਿਜ਼ੇਸ਼ਨ ਆ ਵੀ ਡਾਕਟਰ ਦੇ ਨਾਲ ਆਪਣੀ ਮਰਜ਼ੀ ਨਾਲ ਨਹੀਂ ਪੇਸ਼ੈਂਟ ਤਾਂ ਆਪਣੀ ਮਰਜ਼ੀ ਨਾਲ ਹੀ ਜਾਏਗਾ ਉਹ ਰੈਫਰ ਕਰ ਦੇਗਾ ਉਹ ਮਰੀਜ਼ ਨੇ ਜਾਣਾ ਹੈ ਕਿ ਨਹੀਂ ਜਾਣਾ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਉਹਦੀ ਮਰਜ਼ੀ ਦੇ ਉੱਪਰ ਨਿਰਭਰ ਕਰਦਾ ਹੈ ਪਰ ਡਾਕਟਰ ਬੈਸਟ ਪੋਸੀਬਲ ਜੋ ਆਪਸ਼ਨਸ ਹੈਗੇ ਉਸ ਸ਼ਹਿਰ ਦੇ ਵਿੱਚ ਉਸ ਜਗ੍ਹਾ ਦੇ ਵਿੱਚ ਕਿ ਫਲਾਣਾ ਡਾਕਟਰ ਹੈ ਉਹਦੇ ਕੋਲ ਤੁਸੀਂ ਜਾ ਸਕਦੇ ਹੋ ਉਸਦੇ ਤੇ ਬਾਈਂਡਿੰਗ ਨਹੀਂ ਹੈਗੀ ਮਰੀਜ਼ ਤੇ ਕਿ ਉਹਨੇ ਉੱਥੇ ਹੀ ਜਾਣਾ ਹੈ ਉਹਦੀ ਮਰਜ਼ੀ ਹੈ ਉਹ ਜਾਵੇ ਨਾ ਜਾਵੇ ਡਾਕਟਰ ਉਹਨੂੰ ਸਲਾਹ ਦੇ ਦੇਵੇਗਾ ਕਿ ਤੁਸੀਂ ਉੱਥੇ ਜਾ ਕੇ ਟ੍ਰੀਟਮੈਂਟ ਕਰਾ ਸਕਦੇ ਹੋ ਮਰੀਜ਼ ਨਾ ਜਾਣਾ ਚਾਹੇ ਤਾਂ ਉਹਦੀ ਮਰਜ਼ੀ ਹੈ